ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਦੋ ਜਾਨਵਰ ਸੇਲ ਲਈ ਲੈ ਕੇ ਆਇਆਂਗੇ। ਦੋਵੇਂ ਘੋੜੀਆਂ ਨੇ। ਇੱਕ ਇਹ ਘੋੜੀ ਹੈ ਜੀ, ਇਹਦੀ ਉਮਰ ਹੈਗੀ ਹੈ ਚਾਰ ਸਾਲ ਤੇ ਕੱਦ ਇਹਦਾ ਹੈਗਾ ਇਕਾਹਠ ਪਲੱਸ, ਏਰੀਆ ਉੱਤਰ ਪ੍ਰਦੇਸ਼, ਯੂਪੀ। ਮੁੱਲ ਢਾਈ ਲੱਖ ਰੁਪਈਆ, ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਬਾਕੀ ਦੂਜੇ ਨੰਬਰ ਤੇ ਆਪਾਂ ਇੱਕ ਹੋਰ ਘੋੜੀ ਲੈ ਕੇ ਆਇਆਂਗੇ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਇੱਕ ਇਹ ਘੋੜੀ ਹੈ ਜੀ, ਉਮਰ ਇਹਦੀ ਹੈਗੀ ਹੈ ਜੀ ਸੱਤ ਸਾਲ ਤੇ ਕੱਦ ਇਹਦਾ ਹੈਗਾ ਜੀ ਉਨਾਹਠ ਇੰਚ, ਏਰੀਆ ਹੈਗਾ ਪਟਾਮਾ ਗੁਜਰਾਤ ਤੇ ਮੁੱਲ ਇਹਦਾ ਹੈਗਾ ਜੀ ਅੱਸੀ ਹਜ਼ਾਰ। ਬਾਕੀ ਬਾਲ ਭੌਰੀਆਂ ਦੀ ਸਾਫ ਆ ਘੋੜੀ, ਚਾਲ ਚੂਲ ਵਧੀਆ ਤੁਰਦੀ ਆ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਬਾਕੀ ਚਾਲ ਚੈੱਕ ਕਰ ਸਕਦੇ ਹੋਗੇ ਤੁਸੀਂ, ਵਾਲ ਭੌਰੀਆਂ ਦੇ ਦੋਵੇਂ ਜਾਨਵਰ ਸਾਫ ਨੇ ਜੀ। ਮਾਲਕਾਂ ਦਾ ਨੰਬਰ ਚੱਲੀ ਜਾਂਦਾ ਗਾ। ਧੰਨਵਾਦ ਜੀ।